ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਖਾਤਰ ਸਟੈਂਡਰਡ 460, ਜੋ ਕਿ ਬਾਹਰ ਦਾ ਨੰਬਰ ਟਰੈਕਟਰ ਆ ਜੀ। ਬਹੁਤ ਹੀ ਸਸਤਾ ਰੇਟ ਆ, ਡਬਲ ਕਲੱਚ ਆ ਜੀ, ਪਾਵਰ ਸਟੀਅਰਿੰਗ ਆ ਤੇ ਸੱਤ ਗੇਅਰਾਂ ਵਾਲਾ ਟਰੈਕਟਰ ਆ ਜੀ। ਤੇ ਸਪੀਡਾਂ ਵਾਲਾ, ਜਿਹੜਾ ਸਪੀਡ ਗੇਅਰ 'ਚ ਟਰੈਕਟਰ ਹੈ ਜੀ, ਉਹ ਟਰੈਕਟਰ ਹੈ ਜੀ ਸਪੈਸ਼ਲ ਮਾਡਲ ਤੇ ਚੇਂਜਰ ਗੇਅਰ ਆ ਜੀ। ਟਰੈਕਟਰ ਦੀ ਜੇ ਆਪਾਂ ਗੱਲ ਕਰੀਏ ਜੀ, 2014 ਮਾਡਲ ਟਰੈਕਟਰ ਆ ਜੀ। ਟਰੈਕਟਰ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਜੀ। ਕੱਲੇ ਰਿਮ ਪੇਂਟ ਆ ਜੀ ਟਰੈਕਟਰ ਦੇ, ਸਾਰਾ ਟਰੈਕਟਰ ਓਰੀਜਨਲ ਆ ਰੰਗ ਪੇਂਟ ਦਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ ਮਾਲਕ ਵੀਰਾਂ ਦੀ, ਕਿਸੇ ਪਾਸਿਓਂ ਕੋਈ ਕਮੀ ਨਹੀਂ ਜੀ ਟਰੈਕਟਰ 'ਚ। 60 HP ਦੇ ਨਾਲ ਟਰੈਕਟਰ ਆ ਜਾਂਦਾ ਜੀ ਇਹ। ਤੇ ਬਾਕੀ ਜੇ ਆਪਾਂ ਟਰੈਕਟਰ ਦੀ ਗੱਲ ਕਰੀਏ, ਇੰਜਨ ਗੇਅਰ ਬਹੁਤ ਵਧੀਆ ਜੀ। ਕਾਗਜ਼ ਪੱਤਰਾਂ ਦੀ ਗੱਲ ਕਰੀਏ ਤਾਂ ਨੰਬਰ ਜੀ ਵੈਸਟ ਬੰਗਾਲ ਦਾ। ਕਾਗਜ਼ ਪੱਤਰ ਮਾਲਕ ਵੀਰਾਂ ਕੰਨੀਓਂ ਮਿਲ ਜਾਣਗੇ ਜੀ, ਮਾਲਕ ਵੀਰਾਂ ਕੰਨੀਓਂ ਐਫ ਰੇਟ ਮਿਲ ਜੂਗਾ। ਬਹੁਤ ਸਾਫ ਸੁਥਰਾ ਟਰੈਕਟਰ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਅਗਲੇ ਟਾਇਰ 60-70% ਨਾਲ ਦੇ ਨੇ ਜੀ। ਪਿਛਲੇ ਟਾਇਰ ਜੀ ਨਾਲ ਦੇ ਮੰਨ ਕੇ ਚੱਲੋ, ਟਾਇਰ ਅਦਲਾ ਬਦਲੀ ਹੋਏ ਵੇ ਨੇ। ਟਾਇਰ ਹੈਗੇ ਨੇ ਜੀ ਪਿਛਲੇ 40% ਟਾਇਰ ਆ ਜੀ ਨੌ ਮਾਡਲ ਦੇ। ਟਰੈਕਟਰ ਬਿਲਕੁਲ ਹੀ ਓਰੀਜਨਲ ਆ ਰੰਗ ਪੇਂਟ ਦਾ, ਇੰਜਨ ਗੇਅਰ ਦਾ ਫੁੱਲ ਓਕੇ ਆ ਜੀ। ਨਾਲ ਪਿਛਲੇ ਟਾਇਰ 40% ਨੇ, ਗੁੱਡਈਅਰ ਦੇ ਪੱਕੇ ਟਾਇਰ ਨੇ ਜੀ, ਬੇਦਾਗ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਬਹੁਤ ਸਸਤਾ ਜੀ। ਮਾਲਕ ਵੀਰਾਂ ਨੇ ਰੇਟ ਰੱਖਿਆ ਜੀ 2,60,000 ਰੁਪਈਆ। ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਉਹਨਾਂ ਨਾਲ ਤੁਸੀਂ ਫੋਨ ਲਾ ਕੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ ਤਾਂ ਆਪਣਾ ਹੈਲਪਲਾਈਨ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਵੀਡੀਓ ਜਾਂ ਫੋਟੋਆਂ ਖਿੱਚ ਕੇ ਸੈਂਡ ਕਰ ਦਿਓ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ, ਸਾਰੇ ਸਪੋਰਟ ਕਰੋ ਜੀ ਆਪਣੇ YouTube channel. ਧੰਨਵਾਦ ਜੀ।